ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਮੇਰੇ ਚੈਨਲ Gurpreet Family Vlogs ਤੇ ਤੁਹਾਡਾ ਸਵਾਗਤ ਹੈ। ਅੱਜ ਦਾ ਬਲੌਗ ਲੈ ਕੇ ਆਪਾਂ ਫੇਰ ਹਾਜ਼ਰ ਹੋਏ ਹਾਂ ਤੇ ਇਹ ਖਾ ਰਹੇ ਆ ਹੁਣ ਰੋਟੀ, ਜਸਮੀਨ ਵੀ ਖਾ ਰਿਹਾ ਹੈ। ਜਾਇਆ ਹੈ ਸ਼ਹਿਰ? ਇਹ ਪਹਿਲਾਂ ਉੱਠ ਗਈ ਸੀ ਸ਼ਹਿਰ ਸਵੇਰੇ ਬਠਿੰਡੇ ਤੇ ਹੁਣੇ ਆਏ ਆ। ਟਾਈਮ ਵੱਜ ਗਏ 12, 12 ਵਜੇ ਰੋਟੀ ਖਾਈ ਜਾਂਦੇ ਹੈਗੇ। ਪਹਿਲਾਂ ਸਵੇਰੇ ਨਾਸ਼ਤਾ ਕਰ ਲਿਆ ਸੀਗਾ ਤੇ ਹੁਣ ਮੈਂ ਆਖਿਆ ਬਲੌਗ ਸ਼ੂਟ ਕਰ ਲਾਂ। ਬਾਹਰ ਬਹੁਤ ਜ਼ਿਆਦਾ ਧੁੱਪ ਹੈਗੀ। ਬਾਹਰ ਤਾਂ ਬਹੁਤ, ਤੁਹਾਨੂੰ ਬਾਹਰ ਦਾ ਦਿਖਾਉਣੀ ਹੈ ਵਿਊ। ਬਾਹਰ ਬਹੁਤ ਜ਼ਿਆਦਾ ਧੁੱਪ ਹੋਈ ਪਈ ਹੈਗੀ। ਬੱਦਲ ਜੇ ਵੀ ਹੁੰਦੇ ਹੈਗੇ। ਨਹਾਉਣਾ ਹੈ ਹਜੇ ਅਸੀਂ ਤੇ ਰੋਟੀ ਖਾ ਕੇ ਨਹਾਵਾਂਗੇ। ਵਲੌਗ ਨਾਲ ਬਣੇ ਰਹੋ। ਖਾ ਖਾ ਰੋਟੀ, ਦੁਕਾਨ ਦੀਆਂ ਚੀਜ਼ਾਂ ਖਾ ਖਾ ਕੇ ਢਿੱਡ ਭਰਦਾ। ਹੈਲੋ ਜੀ, ਹੁਣ ਮੈਂ ਨਹਾ ਵੀ ਲਈ ਸੀਗੀ ਤੇ ਮੈਂ ਆ ਗਈ ਸੀ ਦੂਜੀ ਭੈਣ ਕੇ ਘਰੇ। ਪਹਿਲਾਂ ਵੱਡੀ ਕੇ ਘਰੇ ਸੀ, ਹੁਣ ਆ ਗਈ ਛੋਟੀ ਭੈਣ ਕੇ ਘਰੇ। ਕੀ ਕਰਦਾ ਗੁਰਸ਼ਨ?
ਸੈੱਟ ਕਰੀ ਜਾਂਦਾ।
ਸੈੱਟ ਕਰਦਾ ਹੈਗਾ? ਕਰ ਦੇ। ਕੋਈ ਆਉਂਦਾ ਹੈਗਾ? ਤੂੰ ਸਫਾਈ ਕਰਦਾ? ਕਿੰਨੇ ਸੋਹਣੇ ਗੁਲਦਸਤੇ। ਆਹ ਮੇਰੀ ਫੋਟੋ, ਇੱਧਰ ਖੁਸ਼ੀ ਦੀ, ਇੱਧਰ ਹਰਮਨ ਦੀ, ਕਾਲੇ ਦੀ। ਦੂਜੇ ਕਮਰੇ 'ਚ ਵੀ ਦਿਖਾਉਣੇ ਆ ਤੁਹਾਨੂੰ। ਇਸ ਕਮਰੇ 'ਚ ਬੱਚਿਆਂ ਦੀਆਂ ਫੋਟੋਆਂ, ਨੂਰ, ਰਸ਼ਮੀਨ ਤੇ ਨੂਰ ਤੇ ਗੁਰਸ਼ਾਨ। ਖੁਸ਼ੀ ਹੋਈ ਜਾਂਦਾ ਤਿਆਰ, ਡਿਊਟੀ ਤੇ ਜਾਣਾ ਹੈ। ਰਸੋਈ 'ਚ ਹਜੇ ਜਿਹੜਾ ਕੰਮ ਧੰਦਾ ਜਿਹੜਾ ਉਹ ਅੱਧਾ ਹੋਇਆ ਪਿਆ, ਅੱਧਾ ਕਰਨਾ ਹੈ ਹਜੇ। ਇੱਧਰ ਇਹ ਦੁਕਾਨ ਜਿਹੜੀ ਹੈ ਲੌਕ ਹੈ ਹਜੇ, ਦੁਪਹਿਰ ਦਾ ਟਾਈਮ ਹੈ। ਇੱਧਰ ਨੂਰ ਹੋਰੇ ਸੁੱਤੇ ਪਏ ਆ ਜੀ। ਤੂੰ ਕੀ ਕਰੀ ਜਾਂਦਾ ਬੈਠਾ? ਨਹਾ ਲਾ ਰਸ਼ਮੀਨ, ਜਾ ਨਹਾ ਲਓ ਬੇਟੇ।
ਆਏ ਲੜ ਗਿਆ ਹੈ ਮੰਮਾ?
ਨਹੀਂ। ਨੂਰ, ਵੀਡੀਓ ਬਣਦੀ ਹੈ ਤੇਰੀ। ਹੋਰ ਪਈ ਆ ਸੁੱਤੀ ਕੰਬਲ ਲੈ ਕੇ, ਕਹਿੰਦੀ ਠੰਡ ਲੱਗਦੀ ਐ, ਏਸੀ ਚੱਲੀ ਜਾਂਦਾ।
ਪਾਇਲਟ ਗਿਆ ਓਏ, ਪਾਇਲਟ।
ਪਾਇਲਟ ਹਜੇ ਤਿਆਰ ਹੋਈ ਜਾਂਦਾ।
ਪਾਇਲਟ ਦੇ ਰਿਸ਼ਤੇਦਾਰ।
ਪਾਇਲਟ ਦੇ ਰਿਸ਼ਤੇਦਾਰ ਆਏ ਆ, ਦੋਸਤ ਆਏ ਹੋਣੇ ਆ ਉਹਦੇ ਪਾਇਲਟ ਦੇ। ਦੋਸਤ ਆਏ ਆ ਪਾਇਲਟ ਦੇ। ਪਾਇਲਟ ਦੇ।
ਤੁਸੀਂ ਨਾ ਦਿੱਤੀ?
ਕੀ? ਚਾਹ ਪੀ ਲਾਂਗੇ। ਵੀਡੀਓ ਦਾ ਦੱਸੀ ਜਾਂਦਾ ਨਾ ਤੁਸੀਂ।
ਹੈਲੋ, ਅਸੀਂ ਹੁਣ ਚੱਲੇ ਆ ਕਾਲੇ ਦੇ ਹੋਟਲ ਤੇ।
ਤਲਵੰਡੀ ਸਾਬੋ ਕੀ।
ਹਾਂ, ਉਹਦਾ ਨੰਬਰ ਤੁਹਾਨੂੰ ਕੰਟੈਕਟ ਨੰਬਰ ਉੱਥੇ ਜਾ ਕੇ ਦਿਖਾ ਦਾਂਗੇ ਬੋਰਡ ਤੇ, ਸਾਰੇ ਜਾ ਕੇ ਉੱਥੋਂ ਕੁਛ ਨਾ ਕੁਛ ਖਾ ਕੇ ਆਇਓ।
ਕਿਵੇਂ ਹੈ ਗੁਰਸ਼ਾਨ? ਹੋ ਗਿਆ ਤਿਆਰ?
ਠੀਕ ਹੈ।
ਠੀਕ ਹੈ, ਬਾਏ। ਨੂਰ, ਨੱਚ ਕੇ ਦਿਖਾ। ਨੱਚੀ, ਨੱਚ। ਕੀ ਖਾਣੀ ਹੈ? ਕੀ ਖਾਣੀ ਹੈ ਨੂਰ?
ਹੈਲੋ।
ਕਾਲੇ ਦੇ ਜਿਹੜਾ ਹੋਟਲ ਵਾਲਾ ਬਲੌਗ ਹੈ, ਉਹ ਕੱਲ ਆਊਗਾ।
ਹੈ?
ਅੱਜ ਨਹੀਂ ਆਉਂਦਾਗਾ।
ਕਿਵੇਂ?
ਹਾਂ, ਅੱਜ ਵਾਲਾ ਬਲੌਗ ਨਹੀਂ, ਉਹ ਕੱਲ ਦਿਖਾਵਾਂਗੇ। ਕਾਲੇ ਦੇ ਹੋਟਲ ਵਾਲਾ ਜਿਹੜਾ ਬਲੌਗ ਹੈ, ਉਹ ਕੱਲ ਦਿਖਾਵਾਂਗੇ ਆਪਾਂ।
ਆਪਾਂ ਹੁਣ ਚੱਲਣਾ ਬਾਹਰ।
ਇਹ ਨਹਾਈ ਜਾਂਦੇ ਆ। ਕਿਹਦਾ ਫੋਨ ਆ ਗਿਆ? ਸਾਰੇ ਹੋਈ ਜਾਂਦੇ ਆ ਤਿਆਰ। ਆਇਆ ਏ।
ਹੋਰ।
ਆਹ ਸ਼ਰਟ ਪਾ ਲਓ।
ਮੀਨਾ, ਮੈਂ ਵੀ ਵਾਲੀ ਗੇਮ ਡਾਊਨਲੋਡ ਕਰਨੀ।
ਬਾਹਲੇ ਸ਼ਰਾਰਤੀ ਹੋ ਤੁਸੀਂ।
ਖੋਲ ਕੇ।
ਚਾਕਲੇਟ ਇਹ ਮੈਂ ਫਰਿੱਜ 'ਚ ਖੁਰੀ ਪਈ ਹੈਗੀ, ਫਰਿੱਜ ਨਹੀਂ ਛੱਡੀ ਸੀਗੀ, ਖਰਾਬ ਹੋਈ ਪਈ ਹੈਗੀ। ਸਾਰੇ ਕੱਪੜੇ ਗੰਦੇ ਹੋ ਜਾਣਗੇ। ਰਸ਼ਮੀਨ, ਹਟ ਜਾਓ ਤੁਸੀਂ, ਸਵੇਰ ਦੇ ਲੱਗੇ ਆ, ਕੱਲ ਦੇ ਲੱਗੇ ਆ। ਹੈ ਨੂਰ? ਕਾਹਦਾ ਮਜ਼ਾ ਆ ਗਿਆ? ਹਾਏ, ਗੰਦੇ ਕਰ ਲੇਂਗੀ ਹੱਥ।
ਮੈਨੂੰ ਖੋਲ ਕੇ ਦੇ।
ਇੱਧਰ ਬਾਈ ਜਾਂਦੇ ਸਿਰ।
ਕੀ ਕਰੀ, ਲੜੀ ਜਾਂਦੇ?
ਕੀ ਕਰੀ ਜਾਂਦੇ ਹੋ? ਚਾਹ ਬਣੀ ਜਾਂਦੀ ਹੈ।
ਹਾਂਜੀ, ਚਾਰਜ ਲਾ ਦੇ ਫੋਨ। ਚਾਰਜ ਲਾ ਫੋਨ। ਜਾਣਾ ਹੈਗਾ ਤੇ ਫੋਨ ਚਾਰਜ ਨਹੀਂ। ਛੱਡ। ਨਹੀਂ, ਹੁਣ ਕੁਛ ਨਹੀਂ ਚਲਾਉਣਾ।
ਚਲੋ ਚਲੋ, ਸਾਰੇ ਤਿਆਰ ਹੋ ਜਾਓ।
ਪਾਣੀ ਪੀ।
ਬਸ, ਕਿੰਨੀਆਂ ਸ਼ਰਾਰਤਾਂ ਕਰਦੇ ਆ ਨਾ ਇਹ ਸਾਰਾ ਦਿਨ। ਨੂਰ ਹੋਰੇ ਬਹੁਤ ਸ਼ਰਾਰਤਾਂ ਕਰਦੇ ਆ। ਕਿਵੇਂ ਹੋ ਗਏ ਤਿਆਰ? ਮਸਾਂ ਹੀ ਹੋਏ ਆ ਘੰਟੇ 'ਚ ਤਿਆਰ।
ਮੈਂ
ਆਏ ਡਿੱਗਣੀ ਸੀ ਨੂਰ।
ਤੇ ਲਾਉਣੇ ਆ, ਬਹੁਤ ਹੀ ਚੰਗਾ ਗਲੋ ਲੈ ਕੇ ਆਉਂਦੀ ਹੈ।
ਉੱਚੀ ਬੋਲੋ ਥੋੜਾ ਜਿਹਾ।
ਇਹ ਸਾਡੀ ਕਰੀਮ ਹੈ ਜਿਹੜੀ ਅਸੀਂ ਮੂੰਹ ਤੇ ਲਾਉਣੇ ਆ, ਬਹੁਤ ਵਧੀਆ ਗਲੋ ਆਉਂਦਾ ਇਹਦੇ ਨਾਲ।
ਤੂੰ ਵੀ ਲਾਉਣੀ ਹੈ ਨੂਰ? ਓਏ ਓਏ, ਲੜਾਈ ਨਹੀਂ, ਲੜਾਈ ਨਹੀਂ, ਲੜਾਈ ਨਹੀਂ ਰਸ਼ਮੀਨ। ਨੂਰ, ਕਿੱਥੇ ਹੈ ਮੇਰੀ ਫੋਟੋ? ਹੋ ਰਹੀ। ਤੇਰੀ ਕਿੱਥੇ ਹੈ? ਪੀਓ ਪੀਓ, ਛੇਤੀ ਚਾਹ ਪੀਓ, ਚੱਲੀਏ। ਆ ਜਾਓ, ਬੂਟ ਪਾ ਲਓ, ਚੱਲ ਗਏ। ਉਧਰ ਦੂਜੀ ਭੂਆ ਨੂੰ, ਨੂਰ, ਦੂਜੀ ਭੂਆ ਨੂੰ ਵੀ ਲਿਆ ਸੱਦ ਕੇ, ਬੀਤੀ ਭੂਆ ਨੂੰ ਵੀ। ਬੀਤੀ ਭੂਆ। ਉਹ ਨਹੀਂ ਜਾਂਦੀ ਗੀ, ਉਹਨਾਂ ਦੇ ਫਿਰ ਘਰੇ ਹੈ ਨਹੀਂ ਕੋਈ। ਕਾਲਾ ਤੇ ਹਰਮਨ ਤਾਂ ਉੱਥੇ ਹੀ ਆ। ਅੱਜ ਦੇ ਬਲੌਗ ਨੂੰ ਆਪਾਂ ਇੱਥੇ ਹੀ ਐਂਡ ਕਰਦੇ ਆਂ ਤੇ ਜਿਹੜਾ ਆਪਾਂ ਜਾ ਰਹੇ ਆਂ, ਉਹ ਬਲੌਗ ਹੈ ਜਿਹੜਾ ਉਹ ਆਪਣਾ ਕੱਲ੍ਹ ਆਊਗਾ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ। ਤੇ ਕੱਲ੍ਹ ਨੂੰ ਨਵੇਂ ਬਲੌਗ ਨਾਲ ਫਿਰ ਹਾਜ਼ਰ ਹੋਵਾਂਗੇ। ਤੁਸੀਂ ਦੇਖਿਓ ਅਸੀਂ ਕਿੱਥੇ ਜਾ ਰਹੇ ਹਾਂ ਘੁੰਮਣ ਕੱਲ੍ਹ। ਤੇ ਕੱਲ੍ਹ ਨੂੰ ਮਿਲਾਂਗੇ, ਸਾਰਿਆਂ ਨੂੰ ਬਾਏ।